ਤਿਉਹਾਰਾਂ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। Diwali ਨੂੰ ਜਿੱਥੇ ਖੁਸ਼ੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ, ਉੱਥੇ ਹੀ ਰੌਸ਼ਨੀ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇਸ ਦਿਨ ਭਗਵਾਨ ਸ੍ਰੀ ਰਾਮਚੰਦਰ ਸ਼੍ਰੀ ਲੰਕਾ ਤੇ ਵਿਜੇ ਪ੍ਰਾਪਤ ਕਰਕੇ ਅਯੋਧਿਆ ਵਾਪਸ ਪਹੁੰਚੇ ਸਨ, ਜਿਸ ਦੀ ਖੁਸ਼ੀ ਵਿੱਚ ਲੋਕਾਂ ਵੱਲੋਂ ਦੀਪਮਾਲਾ ਕੀਤੀ ਗਈ ਸੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਨੇ ਲੜੀਆਂ ਸਜਾਈਆਂ ਗਈਆਂ ਨੇ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਰੰਗ ਬਰੰਗੀਆਂ ਲੜੀਆਂ ਜਿਹੜੀਆਂ ਨੇ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ। ਜੋ ਦੁਕਾਨਦਾਰ ਨੇ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, Diwali ਨੂੰ ਜਿਹੜਾ ਰੌਸ਼ਨੀ ਦਾ ਤਿਉਹਾਰ ਕਿਹਾ ਜਾਂਦਾ, ਕਿਤੇ ਨਾ ਕਿਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਆਉਂਦੇ ਨੇ। ਲੜੀਆਂ ਦੀ ਗੱਲ ਕਰ ਲਈਏ ਜਾਂ ਦੀਵਿਆਂ ਦੀ, ਕਿਸ ਤਰ੍ਹਾਂ ਦਾ ਕੰਮ ਆ, ਕਿਸ ਤਰ੍ਹਾਂ ਦਾ ਤਿਉਹਾਰ?
ਬਹੁਤ ਵਧੀਆ ਮੇਰਾ ਵੀਰ, ਇੱਕਦਮ ਠੀਕ ਹੈ। ਜਿੰਨਾ ਮਾਲ ਲਿਆ ਨੇ ਉਹਨਾਂ ਨਾਲ ਦੀ ਨਾਲ ਚਲਾਈ ਜਾਂਦੇ ਆ, ਗਾਹਕ ਨੂੰ ਨਾਰਾਜ਼ ਨਹੀਂ ਹੋਣ ਦਿੰਦੇ।
ਇੱਕਦਮ ਠੀਕ ਹੈ। ਸਰ, ਕਿੰਨੇ ਕੁ ਸਮੇਂ ਤੋਂ ਕਾਰੋਬਾਰ ਦੇ ਵਿੱਚ?
ਇਹ ਮੈਂ ਜੀ 55 ਸਾਲ ਹੋ ਗਏ ਵੀਰ ਜੀ।
55 ਸਾਲ ਹੋ ਗਏ।
ਜੀ ਜੀ।
ਜੇ ਪਿਛਲੇ ਸਾਲਾਂ ਦੀ ਗੱਲ ਕਰੀਏ, ਉਹਨਾਂ ਦੇ ਮੁਕਾਬਲੇ ਕਿੰਨਾ ਕੁ ਫਰਕ ਆ ਕੰਮ ਦੇ ਵਿੱਚ?
ਕੰਮ ਦੇ ਵਿੱਚ ਜਿੱਦਾਂ ਪਿਛਲੇ ਸਾਲ ਸੀ ਵੀ 5, 7, 10 ਦੁਕਾਨਦਾਰ ਹੁੰਦੇ ਸੀ, ਕੰਮ ਬਹੁਤ ਟੱਪ ਸੀ। ਹੁਣ ਹੋ ਗਿਆ ਮੇਰਾ ਖਿਆਲ 70 ਦੁਕਾਨਦਾਰ ਕਰੀਬਨ ਇਸ ਬਾਜ਼ਾਰ, ਸਾਡੇ ਬਾਜ਼ਾਰ 'ਚ ਹੀ।
ਹਾਂਜੀ, ਅੱਛਾ ਜੀ,
ਤੇ ਇਸ ਕਰਕੇ ਵੀ, ਪਰ ਫਿਰ ਵੀ ਮਿਹਰ ਹੈ, ਪੁਰਾਣੇ ਗਾਹਕ ਜੁੜੇ ਹੋਏ ਆ, ਸਭ ਕੁਝ ਚੱਲੀ ਜਾਂਦਾ।
ਪੁਰਾਣੇ। ਅੱਛਾ, ਜਿੱਦਾਂ ਲੁਧਿਆਣੇ ਦੇ ਬਾਜ਼ਾਰ ਜਿਹੜੇ ਨੇ ਫੇਮਸ ਨੇ, ਚਾਹੇ ਆਪਾਂ ਇਲੈਕਟ੍ਰੋਨਿਕ ਬਾਜ਼ਾਰ ਦੀ ਗੱਲ ਕਰ ਲਈ ਜਾਂ ਹੋਰ, ਦੂਰੋਂ ਦੂਰੋਂ ਲੋਕ ਖਰੀਦਦਾਰੀ ਕਰਨ ਵਾਸਤੇ ਆਉਂਦੇ ਨੇ। ਕਿੰਨਾ?
ਬਠਿੰਡਾ, ਫਿਰੋਜ਼ਪੁਰ, ਪਟਿਆਲਾ, ਨਾਭਾ, ਹਾਂ, Himachal Pradesh ਤੋਂ ਬਹੁਤ ਗਾਹਕ ਆਉਂਦਾ ਜੀ।
ਹਾਂਜੀ ਹਾਂਜੀ, ਅੱਛਾ ਜੀ। ਅੱਛਾ, ਜਿਵੇਂ ਲੜੀਆਂ ਨੇ ਤੁਹਾਡੇ ਕੋਲੇ, ਲੜੀਆਂ ਜਿਹੜੀਆਂ ਨੇ ਤੇ ਇੱਕ ਮਤਲਬ ਨਵੀਂ ਕੋਈ ਖਾਸੀਅਤ ਇਹਨਾਂ ਦੇ ਵਿੱਚ, ਜਿੱਦਾਂ ਕੋਈ ਜਗਮਗ ਜਗਮਗ ਕਰਦੀਆਂ ਜਾਂ ਇੱਕ ਸਾਰ ਚੱਲਦੀਆਂ ਨੇ, ਕੋਈ ਇਹਨਾਂ ਦੇ ਟਾਈਮਰ ਵਗੈਰਾ ਵੀ ਲੱਗੇ ਹੁੰਦੇ ਆ?
ਹਾਂਜੀ, ਸਾਰੇ ਮੇਲ ਦੀਆਂ ਚੱਲੀ ਜਾਂਦੀਆਂ ਜੀ, ਸਾਰੇ ਮੇਲ ਦੀਆਂ ਬਣੀ ਜਾਂਦੀਆਂ ਜੀ। ਉਹ ਦੇਖੋ ਇੱਕ ਨੰਬਰ 'ਤੇ ਜੀ, ਉਹ ਇੱਕ ਬਲਬ 6 ਰੰਗੜ ਦਾ, ਪਿਛਲੇ ਪਾਸੇ ਤੁਹਾਡੀ ਬੈਕ ਸਾਈਡ 'ਤੇ ਲੱਗੀਆਂ, ਇੱਕ ਬਲਬ 6 ਰੰਗੜ ਦਾ।
ਹਾਂਜੀ, ਅੱਛਾ ਜੀ,
ਇਹ ਕਰਕੇ ਲੋਕ ਬਹੁਤ ਪਸੰਦ ਕਰਦੇ ਇਹਨੂੰ।
ਬਹੁਤ ਪਸੰਦ ਕਰਦੇ।
ਹਾਂਜੀ,
ਅੱਜ ਦੇ ਦਿਨ ਮਤਲਬ Diwali ਨੂੰ ਹੀ ਜ਼ਿਆਦਾ ਸੇਲ ਹੁੰਦੀ ਜਾਂ 2-3 ਦਿਨ ਪਹਿਲਾਂ ਜਿਹੜੀ ਆ ਵਿਕਰੀ ਸ਼ੁਰੂ ਹੋ ਜਾਂਦੀ ਹੈ?
ਜਿਹੜੀ ਇਹ ਸਾਡੇ ਕੋਲ ਮੇਰੀ ਘੱਟ ਤੋਂ ਘੱਟ Diwali ਤੋਂ ਡੇਢ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਆ।
1.5 ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੋਲਸੇਲ ਦੇ ਵਿੱਚ ਜਾਂ ਰਿਟੇਲ?
ਬਿਲਕੁਲ, ਹੋਲਸੇਲ ਵੀ ਰਿਟੇਲ ਵੀ ਦੋਨੇ ਪਾਸੇ ਕਰੀ ਜਾਂਦੇ ਕੰਮ।
ਜੀ ਬਿਲਕੁਲ, ਕੁਝ ਲੋਕ ਵੀ ਨੇ ਜੋ ਖਰੀਦਦਾਰੀ ਕਰਨ ਵਾਸਤੇ ਪਹੁੰਚੇ ਹੋਏ ਨੇ। ਸਰ, ਕਿਸ ਤਰ੍ਹਾਂ ਜਿਹੜੀਆਂ ਰੌਣਕਾਂ ਨੇ ਬਾਜ਼ਾਰ 'ਚ ਦੇਖਣ ਨੂੰ ਮਿਲ ਰਹੀਆਂ ਨੇ, ਪਿਛਲੇ ਸਾਲਾਂ ਨਾਲੋਂ ਲੱਗਦਾ ਕਿ ਇਸ ਵਾਰੀ ਜਿਹੜੀ ਆ Diwali ਹੋਰ ਜ਼ਿਆਦਾ ਵਧੀਆ ਵਾ?
ਨਹੀਂ ਨਹੀਂ, ਵਧੀਆ ਹੀ ਹੈ ਇਸ ਵਾਰ।
ਵਧੀਆ ਵਾ ਕੰਮ ਕਰ।
ਹਾਂ, ਅਸੀਂ ਬਹੁਤ ਵਧੀਆ। ਅਸੀਂ ਵੀ ਮੋਗੇ ਜ਼ਿਲ੍ਹੇ ਤੋਂ ਆਏ ਹਾਂ, ਉੱਧਰੋਂ ਬੱਧਨੀ ਕਲਾਂ ਤੋਂ ਆਏ ਲੈਣ ਬਾਬੂ ਕੋਲੇ।
ਅੱਛਾ, ਲੜੀਆਂ ਲੈਣ ਵਾਸਤੇ ਆਏ।
ਹਾਂ, ਦੂਸਰੀ ਵਾਰ ਆਏ, ਪਹਿਲਾਂ ਵੀ ਲੈ ਕੇ ਗਏ ਸੀਗੇ, ਹੁਣ ਦੂਸਰੀ ਵਾਰ ਲੈਣ ਆਏ।
ਅੱਛਾ ਜੀ, ਮਤਲਬ ਜੇ ਵਿਕ ਰਹੀਆਂ ਤਾਂ ਹੀ ਲੋਕ।
ਹਾਂਜੀ ਹਾਂਜੀ, ਵਿਕਦੀ ਹੈ ਜੀ, ਵਿਕਦੀ ਹੈ।
ਹਾਂ ਹਾਂ ਜੀ, ਹਾਂ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ, ਰੰਗ ਬਰੰਗੀਆਂ ਜਿਹੜੀਆਂ ਲੜੀਆਂ ਲੱਗੀਆਂ ਹੋਈਆਂ ਨੇ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦਾ ਜਿਹੜਾ ਸਾਜੋ ਸਜਾਵਟ ਦਾ ਸਮਾਨ ਆ ਜਿਹੜਾ ਉਹ ਵੀ ਵਿਕ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਜਾਵਟੀ ਚੀਜ਼ਾਂ ਨੇ ਉਹਨਾਂ ਨੂੰ ਖਰੀਦਣ ਵਾਸਤੇ ਵੀ ਲੋਕ ਪਹੁੰਚ ਰਹੇ ਨੇ, ਚਾਹੇ ਫੁੱਲਾਂ ਦੀ ਗੱਲ ਕਰੀਏ ਜਾਂ ਫਿਰ ਮਾਲਾ ਦੀ ਗੱਲ ਕਰੀਏ ਜਾਂ ਹੋਰ ਕਈ ਤਰ੍ਹਾਂ ਦਾ ਸਮਾਨ। ਸਰ, ਅਸੀਂ ਦੇਖਿਆ ਕਿ ਵੱਖ-ਵੱਖ ਤਰ੍ਹਾਂ ਦਾ ਸਮਾਨ ਆ, ਜਿਸ ਤਰ੍ਹਾਂ ਚਾਹ ਜਿਹੜੇ ਨੇ ਮਾਤਾ ਦੀਆਂ ਨੂੰ ਖੜਾਵਾਂ ਕਹਿ ਸਕਦੇ ਜਾਂ ਪੈਰ ਕਹਿ ਸਕਦੇ ਹਾਂ, ਕਹਿੰਦੇ Diwali ਨੂੰ ਵਿਸ਼ੇਸ਼ ਤੌਰ ਤੇ ਲੋਕ ਲੈਂਦੇ ਨੇ।
ਹਾਂਜੀ ਸਰ।
ਖਾਸ ਤੌਰ ਤੇ?
ਬਹੁਤ ਵਧੀਆ, ਹਾਂਜੀ, ਦੀਪਾਵਲੀ 'ਤੇ ਬਹੁਤ ਚੱਲ ਰਿਹਾ ਮਾਲ ਅਤੇ ਅੱਗੇ ਨਾਲੋਂ ਲੋਕੀ ਕਹਿੰਦੇ ਮੰਦਾ ਵਾ, ਲੇਕਿਨ ਇੱਥੇ ਮੰਦਾ ਲਫ਼ਜ਼ ਗੰਦਾ ਵਾ।
ਹਾਂਜੀ। ਹਾਂਜੀ।
ਬਹੁਤ ਵਧੀਆ, ਮਾਲਕ ਨੇ ਅੱਛਾ ਰਿਸਪੋਂਸ ਦਿੱਤਾ, ਸਤਿਗੁਰ ਦੀ ਦਇਆ ਵਾ ਅਤੇ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਜੀ।
ਹਾਂਜੀ, ਬਹੁਤ ਵਧੀਆ ਰਿਸਪੌਂਸ।
ਪਰ ਟਰੈਫਿਕ ਦੀ ਦਿੱਕਤ ਆ, ਬਾਕੀ ਹੋਰ ਕੋਈ ਦਿੱਕਤ ਨਹੀਂ।
ਅੱਛਾ, ਟ੍ਰੈਫਿਕ ਦੀ ਦਿੱਕਤ ਆ, ਉਹ ਤਾਂ ਚਲੋ ਭੀੜੀਆਂ ਗਲੀਆਂ ਨੇ, ਪੁਰਾਣੇ ਬਾਜ਼ਾਰ ਨੇ, ਥੋੜ੍ਹੀ ਬਹੁਤੀ ਦਿੱਕਤ ਆ। ਅੱਛਾ, ਕਿਹੜਾ ਕਿਹੜਾ ਸਮਾਨ ਆ ਤੁਹਾਡੇ ਕੋਲ? ਜਿਸ ਤਰ੍ਹਾਂ ਮਾਲਾ ਅਸੀਂ ਦੇਖਿਆ ਕਿ ਕਾਫੀ ਕੁਝ ਰੱਖਿਆ ਹੋਇਆ ਵਾ।
ਮਿਲ ਜਾਂਦੀ, ਭਗਵਾਨ ਦੀਆਂ ਮਾਲਾ ਮਿਲ ਜਾਣਗੀਆਂ।
ਹਾਂਜੀ।
ਕੋਈ ਡੈਥ ਕਿਸੇ ਦੀ ਹੁੰਦੀ, ਬਜ਼ੁਰਗਾਂ ਦੇ ਵਾਸਤੇ ਮਾਲਾ ਚਾਹੀਦੀਆਂ, ਲక్ష్ਮੀ ਗਣੇਸ਼ ਜੀ ਦੇ ਚਰਨ ਮਿਲ ਜਾਣਗੇ, ਹਰ ਆਈਟਮ ਮਿਲ ਜਾਏਗੀ ਜੋ ਵੀ ਭਗਵਾਨ ਦੇ ਪੂਜਾ ਵਾਸਤੇ ਸਮਾਨ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਪਿੱਛੇ ਵੀ ਮਾਲਾ ਲੱਗੀਆਂ ਹੋਈਆਂ, ਹਰ ਤਰ੍ਹਾਂ ਦੀ ਆਈਟਮ ਮਿਲੇਗੀ ਜੀ।
ਆਹ ਸਰ ਇਹ ਕੀ ਆ ਜੀ? ਆ ਜਿਹੜਾ ਅਲੱਗ ਤਰ੍ਹਾਂ ਦੇ ਜਿਹੜੇ ਮੋਰ ਨੇ।
ਦੀਪਾਵਲੀ ਤੇ ਕੈਂਡਲ ਵਾਸਤੇ ਆਪਣਾ ਰੰਗੋਲੀ ਜਿੱਦਾਂ ਆਪਾਂ ਬਣਾਉਂਦੇ ਹਾਂ, ਰੰਗੋਲੀ ਵਾਸਤੇ ਛੋਟਾ ਮੋਰ ਬਣਿਆ, ਵੱਡਾ ਮੋਰ ਬਣਿਆ, ਇਹਦੇ 'ਚ ਕੈਂਡਲ ਚੱਲਦੀਆਂ ਨੇ ਅਤੇ ਆਪਣਾ ਸਾਰਾ ਸੈਲੀਬ੍ਰੇਟ ਕਰਦੇ ਨੇ ਜੀ।
ਹਾਂਜੀ। ਹਾਂਜੀ, ਯਾਨੀ ਕਿ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦਾ ਸਮਾਨ ਜਿਹੜਾ ਵੇਚਿਆ ਜਾ ਰਿਹਾ, ਲੋਕ ਖਰੀਦਣ ਵਾਸਤੇ ਇੱਥੇ ਪਹੁੰਚ ਰਹੇ ਨੇ। ਅਸੀਂ ਕਹਿ ਸਕਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਜਿਹੜਾ ਬਾਜ਼ਾਰਾਂ ਦੇ ਵਿੱਚ ਰਸ਼ ਦੇਖਣ ਨੂੰ ਮਿਲ ਰਿਹਾ, ਉਸ ਤੋਂ ਲੱਗ ਰਿਹਾ ਹੈ ਕਿ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਬਾਜ਼ਾਰ ਜਿਹੜੇ ਨੇ ਭਰੇ ਹੋਏ ਨੇ। ਗੱਲਬਾਤ ਕਰਾਂਗੇ, ਹੋਰ ਦੁਕਾਨਦਾਰ ਨੇ ਸਾਡੇ ਨਾਲ। ਹਾਂ ਸਰ, ਕਿਸ ਤਰ੍ਹਾਂ ਦਾ ਜਿਹੜੀ ਆ ਅਸੀਂ ਕਹਿ ਸਕਦੇ ਹਾਂ ਰਿਸਪੌਂਸ ਮਿਲ ਰਿਹਾ, ਕੀ ਕੀ ਵੇਚ ਰਹੇ ਹੋ ਇਸ ਵਾਰ ਜੀ?
ਇਸ ਵਾਰੀ ਕਰੋਕਰੀ 'ਚ ਬਹੁਤ ਕੁਝ ਨਵਾਂ, ਬਹੁਤ ਕੁਝ ਆਇਆ ਔਰ ਨਵਾਂ ਗਾਹਕ ਵੀ ਬਹੁਤ ਆ।
ਹਾਂਜੀ,
ਗਾਹਕ ਸੀਜ਼ਨ ਤਾਂ ਬਹੁਤ ਵਧੀਆ ਜਾ ਰਿਹਾ, ਬਟ ਥੋੜ੍ਹੀ ਟਰੈਫਿਕ ਜ਼ਰੂਰ ਹੈ, ਬਟ ਸੀਜ਼ਨ ਬਹੁਤ ਵਧੀਆ।
ਬਹੁਤ ਵਧੀਆ। ਹਾਂਜੀ, ਚਲੋ ਟ੍ਰੈਫਿਕ ਜੇ ਗ੍ਰਾਹਕ ਆ ਰਿਹਾ ਤਾਂ ਹੀ ਟ੍ਰੈਫਿਕ ਹੈ।
ਹਾਂਜੀ, ਇਹਦੇ ਨਾਲ ਹੀ ਸਾਨੂੰ ਵਾਧਾ ਹੈ।
ਹਾਂਜੀ। ਅੱਛਾ, ਜਿੱਦਾਂ ਕਿ ਹੁਣ ਕਹਿੰਦੇ ਨੇ Diwali ਦੇ ਦਿਨ ਲੋਕ ਗਿਫਟ ਦਿੰਦੇ ਨੇ ਇੱਕ ਦੂਸਰੇ ਨੂੰ, ਮਠਿਆਈਆਂ ਦਿੰਦੇ ਨੇ, ਹੋਰ ਵੱਖ-ਵੱਖ ਤਰ੍ਹਾਂ ਦਾ ਸਮਾਨ ਦਿੰਦੇ ਨੇ, ਕੀ ਕੁਝ ਖਾਸ ਜਿਹੜਾ ਇਸ ਵਾਰੀ ਗ੍ਰਾਹਕ ਜਿਹੜਾ ਡਿਮਾਂਡ ਕਰ ਰਿਹਾ ਜਾਂ ਤੁਸੀਂ ਕੀ ਖਾਸ ਲਿਆਂਦਾ?
ਸਾਡੇ ਕੋਲ ਕਰੋਕਰੀ ਲਾਈਨ ਦੀ ਆਈਟਮ ਜ਼ਿਆਦਾ ਹੁੰਦੀ ਹੈ, ਕਿਉਂਕਿ ਗਿਫਟ ਆਈਟਮ ਹਰ ਇੱਕ ਲਾਈਕ ਕਰਦਾ, ਹਰੇਕ ਕੋਈ ਕੁਛ ਨਵਾਂ ਮੰਗਦਾ ਹਰੇਕ ਗਾਹਕ।
ਹਾਂਜੀ। ਹਾਂਜੀ,
ਇਸ ਕਰਕੇ ਬਾਜ਼ਾਰਾਂ ਦੇ ਵਿੱਚ ਮਾਲ ਸਾਰਾ ਕੋਈ ਭਰਪੂਰ ਆ।
ਹਾਂ, ਸਾਰਿਆਂ ਕੋਲ।
ਹਾਂ, ਸਾਰਾ ਭਰਪੂਰ ਆ, ਇੱਦਾਂ ਦੀ ਗੱਲ ਨਹੀਂ ਹੈ। ਬਾਜ਼ਾਰ ਹੈ ਹੋਲਸੇਲ ਦਾ, ਜੇ ਰਿਟੇਲਰ ਵੇਚੇਗਾ ਤਾਂ ਵੀ ਇੱਥੇ ਹੀ ਆਏਗਾ। ਇਸ ਕਰਕੇ ਸਾਡੇ ਕੋਲ ਵੀ ਵਿਕ ਰਿਹਾ ਅਤੇ ਰਿਟੇਲਰ ਕੋਲ ਵੀ ਵਿਕਣਾ ਚਾਹੀਦਾ।
ਕਿੰਨੇ ਕੁ ਦਿਨ ਪਹਿਲਾਂ ਜਿਹੜੀ ਹੈ ਖਰੀਦਦਾਰੀ ਸ਼ੁਰੂ ਹੋ ਜਾਂਦੀ ਹੈ ਤੇ ਕਿੰਨੇ ਦਿਨ ਬਾਅਦ ਤੱਕ ਚੱਲਦੀ ਰਹਿੰਦੀ ਹੈ?
ਸਰ, ਇਹ 4-5 ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀ ਹੈ।
ਲੋਕ ਆਉਣੇ ਸ਼ੁਰੂ ਹੋ ਜਾਂਦੇ
ਹਾਂਜੀ, ਲੋਕ ਆਉਣੇ ਸ਼ੁਰੂ ਹੋ ਜਾਂਦੇ ਬਾਹਰੋਂ ਬਾਹਰੋਂ, ਹਿਮਾਚਲੋਂ ਮੰਡੀ ਤੋਂ ਬਹੁਤ ਗਾਹਕ ਆਉਂਦੇ ਆ।
ਬਾਹਰੋਂ।
ਹਾਂਜੀ।
ਜੀ ਬਿਲਕੁਲ, ਕਹਿੰਦੇ ਨੇ ਸਿਰਫ ਲੁਧਿਆਣੇ ਦਾ ਹੀ ਨਹੀਂ ਜਾਂ Punjab ਦਾ ਹੀ ਨਹੀਂ, ਕਹਿੰਦੇ ਬਾਹਰੋਂ ਵੀ ਗਾਹਕ ਵੱਡੀ ਗਿਣਤੀ ਚ ਆਉਂਦਾ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਰੌਣਕਾਂ ਨੇ, ਉੱਥੇ ਹੀ ਟ੍ਰੈਫਿਕ ਦੀ ਜਿਹੜੀ ਥੋੜ੍ਹੀ ਬਹੁਤ ਸਮੱਸਿਆ ਵੀ ਆ ਰਹੀ ਆ, ਕਿਉਂਕਿ ਜੇਕਰ ਗ੍ਰਾਹਕ ਆਉਂਦੇ ਨੇ ਤਾਂ ਟ੍ਰੈਫਿਕ ਜ਼ਰੂਰ ਹੋਵੇਗਾ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਪਹੁੰਚੇ ਨੇ। ਵੱਖ-ਵੱਖ ਤਰ੍ਹਾਂ ਦਾ ਸਜਾਵਟ ਦਾ ਸਮਾਨ ਹੋਵੇ, ਗਿਫਟਾਂ ਦਾ ਸਮਾਨ ਹੋਵੇ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਲੜੀਆਂ ਹੋਣ, ਲੋਕ ਜਿਹੜੇ ਨੇ ਦੁਕਾਨਾਂ ਸਜਾ ਕੇ ਬੈਠੇ ਨੇ ਅਤੇ ਗ੍ਰਾਹਕਾਂ ਦਾ ਇੰਤਜ਼ਾਰ ਕਰ ਰਹੇ ਨੇ। ਗ੍ਰਾਹਕ ਵੀ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਪਹੁੰਚ ਰਹੇ ਨੇ।
जय श्री कृष्णा। ये मंदिर वास्ते सामान लिया जा रहा है सजावट के लिए।
ਹਾਂਜੀ।
और ये जो हमारे सेठ जी हैं ना, बहुत धर्मात्मा प्रकृति के बंदे हैं।
ਹਾਂਜੀ। ਹਾਂਜੀ। ਅੱਛਾ ਜੀ।
काफ़ी दिन से इनसे जुड़े हुए हैं हम, तकरीबन नहीं तो 5 साल हो गए।
ਅੱਛਾ ਜੀ।
बिल्कुल रेट बाई रेट ये सामान लगा के देते हैं। ये हमको नहीं, सारे कस्टमरों को एक रेट से लगाते हैं।
ਅੱਛਾ, ਜਿਸ ਤਰ੍ਹਾਂ ਜਿਹੜਾ Diwali ਦਾ ਸਮਾਨ ਤੁਸੀਂ ਕਹਿੰਦੇ ਹੋ ਮੰਦਿਰ ਵਾਸਤੇ ਲੈ ਕੇ ਜਾਂਦੇ ਹੋ, ਕੋਈ ਖਾਸ ਚੀਜ਼ ਜਿਹੜੀ ਆ ਇਸ ਵਾਰ ਭਗਵਾਨ ਦੇ ਜਿਹੜਾ Diwali ਨੂੰ ਚੜਾਉਂਦੇ ਹੋ?
खास चीज़ तो इनके पास देखो, ये भी जो अब की बार आए हैं, जो ये मोर पंख वाले दीवे हैं, ये भी खास हैं और काफ़ी चीज़ खास इनके पास में सब दिखाई दे रही है।
ਹਾਂਜੀ ਹਾਂਜੀ ਜੀ ਬਿਲਕੁਲ, ਕਿਤੇ ਨਾ ਕਿਤੇ ਖਰੀਦਦਾਰੀ ਜਿਹੜੀ ਕੀਤੀ ਜਾ ਰਹੀ ਹੈ। ਮੈਮ, ਆਪਣੇ ਵਾਸਤੇ ਹੀ ਖਰੀਦੇ ਜਾਂ ਕਿਤੇ ਗਿਫਟ ਵਗੈਰਾ ਦੇਣ ਵਾਸਤੇ ਜੀ?
ਨਹੀਂ ਸਰ, ਅਜੇ ਤਾਂ ਆਪਣੇ ਵਾਸਤੇ ਹੀ ਖਰੀਦਿਆ ਹੈ।
ਹਾਂਜੀ, ਇਹ ਜਿਸ ਤਰ੍ਹਾਂ ਹੁਣ Diwali ਦੀ ਸ਼ਾਪਿੰਗ ਕਰ ਰਹੇ ਹੋ, ਘਰ ਦੇ ਵਿੱਚ ਲੱਗਦਾ ਭਾਂਡੇ ਬਦਲਣੇ ਪੈਂਦੇ ਆ ਹਰ ਸਾਲ Diwali ਨੂੰ ਜਾਂ ਬੱਚਿਆਂ ਨੂੰ ਨਵਾਂ ਮੰਗਦੇ ਨੇ?
ਹਾਂਜੀ। ਬੱਚੇ ਹੀ ਨਵਾਂ ਮੰਗਦੇ ਨੇ, ਬੱਚਿਆਂ ਨੂੰ ਹਰ ਸਾਲ ਅਲੱਗ ਚੀਜ਼ ਚਾਹੀਦੀ ਹੁੰਦੀ ਹੈ, ਇਸ ਕਰਕੇ ਬੱਚਿਆਂ ਲਈ ਤਾਂ ਕਰਨਾ ਪੈਂਦਾ ਹੀ ਹੈ।
ਲੱਗਦਾ ਕਿ Diwali ਦੇ ਤਿਉਹਾਰ ਦੇ ਵਿੱਚ ਜਿੱਦਾਂ ਪਹਿਲਾਂ ਰੌਣਕਾਂ ਨਜ਼ਰ ਨਹੀਂ ਸੀ ਆਉਂਦੀਆਂ, ਪਰ ਹੁਣ ਰੌਣਕਾਂ ਜਿਹੜੀਆਂ ਨਜ਼ਰ ਬਹੁਤ ਜ਼ਿਆਦਾ ਰੌਣਕਾਂ ਨੇ।
ਹਾਂਜੀ, ਨਹੀਂ, ਇਸ ਵਾਰ ਤਾਂ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ। ਹਾਂਜੀ ਹਾਂਜੀ।
ਜੀ ਬਿਲਕੁਲ, ਕਹਿੰਦੇ ਨੇ ਕਿ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਗ੍ਰਾਹਕ ਵੀ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਖਰੀਦਦਾਰੀ ਕਰਨ ਵਾਸਤੇ ਆਏ ਹੋਏ ਆ, ਪਰ ਲੋਕਾਂ ਵੱਲੋਂ ਵੀ ਜਿਹੜਾ ਗ੍ਰਾਹਕਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਤੇ ਹਰੇਕ ਬੰਦਾ ਇਹੀ ਕਹਿ ਰਿਹਾ ਕਿ Diwali ਜਿਹੜੀ ਹੈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਤੇ ਅਸੀਂ ਵੀ ਇਹੀ ਜਿਹੜੀ ਆ ਉਮੀਦ ਕਰਾਂਗੇ, ਇਹੀ ਦੁਆ ਕਰਾਂਗੇ ਕਿ ਹਰ ਇੱਕ ਦੇ ਘਰ ਦੇ ਵਿੱਚ ਜਿਹੜੇ ਨੇ ਰੌਸ਼ਨੀ ਦੇ ਤੇ ਖੁਸ਼ੀਆਂ ਦੇ ਦੀਵੇ ਜਗਦੇ ਰਹਿਣ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।